ਕੱਲ੍ਹ ਨੂੰ ਹੈਗੀ ਆ ਬਾਜੀ ਮਿੱਤਰੋ, ਚੱਕ ਅਲੀ ਸ਼ੇਰ। ਅਲੀ ਸ਼ੇਰ ਬਈ ਲੱਗ ਜੂ ਪਤਾ, ਜਿਹੜੇ ਜਿਹੜੇ ਬਾਈ ਆਉਣਗੇ ਲੱਗ ਜੂ ਪਤਾ ਤੇ ਕਿਹੜੇ ਬਾਈ ਜਿੱਤਦੇ ਨੇ ਤੇ ਕਿਹੜੇ ਹਾਰਦੇ ਨੇਗੇ। ਸਾਰਿਆਂ ਨੂੰ ਵੀ ਮੇਰੇ ਵੱਲੋਂ ਖੁੱਲ੍ਹਾ ਚੈਲੰਜ ਹੈ। ਚੈਲੰਜ ਤਾਂ ਵੀ ਕਾਹਦਾ ਹੈਗਾ, ਉਹ ਤਾਂ ਪਰ ਕਰਮਾਂ ਦੀ ਗੱਲ ਹੈਗੀ। ਤੇ ਆਪਣੀ ਵੀ ਕਬੂਤਰੀ ਆਊਗੀ ਇੱਕ, ਆਪਾਂ ਨੂੰ ਤਾਂ ਵੀ ਸੀਟ ਬੁੱਕ ਆ ਯਾਰ ਮੱਲਾਂਪੁਰ ਦਾ ਇੱਥੇ ਚੱਕ ਅਲੀ ਸ਼ੇਰ 'ਚ। ਚੱਕ ਅਲੀ ਸ਼ੇਰ ਵੀ ਪਤਾ ਲੱਗ ਜੂ ਬਈ ਸਾਰੇ ਬੰਦਿਆਂ ਦਾ ਤੇ ਸਾਰੇ ਭਾਈਆਂ ਦਾ। ਬਈ ਮੈਨੂੰ ਕਮੈਂਟਾਂ 'ਚ ਦੱਸ ਦਿਓ ਵੀ ਕਿਹੜਾ ਕਬੂਤਰ ਲੈ ਕੇ ਆਊ ਤੇ ਕਿਹੜਾ ਕਬੂਤਰੀਆਂ। ਬਈ ਤੁਸੀਂ ਕਿਹੜੇ ਰੰਗ ਦਾ ਕਬੂਤਰ ਲੈ ਕੇ ਆਉਂਗੇ? ਚਿੱਟਾ, ਸਫੈਦ, ਲਾਲ ਚੀਨਾ, ਕਾਲਾ ਚੀਨਾ, ਲਾਲ ਚੀਨਾ ਕਬੂਤਰ। ਬੱਚੇ 2026 ਵਾਸਤੇ ਬੱਚੇ ਤਿਆਰ ਕਰ ਲਓ ਮਿੱਤਰੋ। ਤੇ ਬਈ ਜਿਨ੍ਹਾਂ ਨੇ ਪਰ ਸਬਸਕ੍ਰਾਈਬ ਨਹੀਂ ਕੀਤਾ, ਲਾਈਕ ਨਹੀਂ ਕੀਤਾ, ਸਬਸਕ੍ਰਾਈਬ ਤੇ ਲਾਈਕ ਕਰ ਲਓ ਮਿੱਤਰੋ, ਕਿਉਂਕਿ ਸਬਸਕ੍ਰਾਈਬ ਤੇ ਲਾਈਕ ਕਰ ਤੁਹਾਡਾ ਕੁਛ ਨਹੀਂ ਜਾਂਦਾ ਵੀਰੇ, ਹੱਥ ਨਹੀਂ ਕੱਸਦੇ ਹੈਗੇ ਯਾਰ। ਬਈ ਯਾਰ ਮਾੜਾ ਜਿਹਾ ਬਸ ਯਾਰ ਸਾਨੂੰ ਯਾਰ ਐਂ ਮਾਣ ਹੋ ਜਾਂਦਾ ਹੈਗਾ ਵੀ ਯਾਰ ਜਿਹੜੇ ਹੁਣ ਯਾਰ ਵੱਡੇ ਨੇਗੇ ਯੂਟਿਊਬਰ ਬਈ, ਉਹਨਾਂ ਨੂੰ ਤਾਂ ਯਾਰ ਤੁਸੀਂ ਐਂ ਸਿੱਟਦੇ ਹੋਗੇ ਯਾਰ ਲਾਈਕ। ਬਈ ਯਾਰ ਸਾਡੇ ਕੰਨੀ ਵੀ ਦੇਖ ਲਿਆ ਕਰੋ ਯਾਰ, ਕਰ ਦਿਆ ਕਰੋ ਯਾਰ ਲਾਈਕ ਸਬਸਕ੍ਰਾਈਬ ਬਾਈ ਬਣੇ ਯਾਰ ਕਰ ਦਿਓ। ਪਿੰਡ ਚੱਕ ਅਲੀ ਸ਼ੇਰ ਚ ਬਾਜੀ ਹੈ ਵੀ, ਤੁਹਾਨੂੰ ਕੱਲੀ ਕੱਲੀ ਇਨਫੋਰਮੇਸ਼ਨ ਦਿੰਦੇ ਆਂਗੇ। ਧੰਨਵਾਦ ਬਾਈ।